ਦੋ ਧਿਰਾਂ ਦੇ ਦਰਜਨਾਂ ਲੋਕਾਂ ਦੇ ਵਿੱਚ ਆਪਸੀ ਖੂਨੀ ਝੜਪ ਦੀ ਇਹ ਖਬਰ ਸਾਹਮਣੇ ਆਈ ਹੈ। ਦਰਅਸਲ ਇਸ ਦਰਮਿਆਨ ਕਿਰਪਾਨਾਂ ਚੱਲੀਆਂ ਨੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਦੂਜੇ ਤੇ ਵਾਰ ਕੀਤੇ ਗਏ ਨੇ, ਜਿਸ ਦੀ ਕਿ ਵੀਡੀਓ socialmedia ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਸਮਰਾਲਾ ਤੋਂ ਇੱਕ ਖਬਰ ਹੈ, ਜਿੱਥੇ ਅੰਬੇਦਕਰ ਕਲੋਨੀ ਦੇ ਵਿੱਚ ਦੋ ਤਰ੍ਹਾਂ ਦੇ ਵਿੱਚ ਗਲੀ ਬਣਾਉਣ ਨੂੰ ਲੈ ਕੇ ਖੂਨੀ ਝੜਪ ਹੋ ਗਈ ਹੈ ਤੇ ਇੱਕ ਦੂਜੇ ਤੇ ਤੇਜ਼ਧਾਰ ਹਥਿਆਰਾਂ ਤੇ ਗੰਡਾਸਿਆਂ ਦੇ ਨਾਲ ਵਾਰ ਕਰ ਦਿੱਤੇ ਗਏ ਨੇ, ਜਿਸ ਦੀ ਸੀਸੀਟੀਵੀ ਵੀਡੀਓ socialmedia ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਵੀਡੀਓ ਦੇ ਵਿੱਚ ਲਗਭਗ ਚਾਲੀ ਦੇ ਕਰੀਬ ਨੌਜਵਾਨ, ਬਜ਼ੁਰਗ, ਮਹਿਲਾਵਾਂ ਲੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਸਮਰਾਲਾ ਪੁਲਿਸ ਦੇ ਵੱਲੋਂ ਦੋਵਾਂ ਧਿਰਾਂ ਦੇ ਬਿਆਨਾਂ ਤੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ।
ਉਹਦਾ ਮਾਮਲਾ ਕੁਛ ਨਹੀਂ, ਮੇਰੇ ਸਾਲੇ ਉਹਨਾਂ ਨੇ, ਮੇਰੇ ਭਾਈ ਭੂਈ ਸੀ ਇੱਥੇ ਜੀ, ਵੀ ਇੱਕ ਜਣੇ ਘੁੰਮਣ ਫਿਰਨ ਗਏ ਸੀ, ਵੀ ਕੋਈ ਗੱਲਬਾਤ ਨਹੀਂ ਹੋਈ ਸੀ ਇਹਨਾਂ ਤੇ, ਵੀ ਇਹਨਾਂ ਤੇ ਐਕਸ਼ਨ ਪਾਇਆ ਵੀ ਉਹ ਪਹਿਲੇ ਇਹਦੇ ਕਿਹੜੇ ਸੀ ਜੀ, ਅੱਖ ਇਹਨਾਂ ਦੇ ਪਹਿਲੇ ਸੀ ਵੀ ਇਹਨਾਂ ਨੂੰ ਕੇਲੇ ਕਿਰਪਾਨਾਂ ਕਿਰਪੂਨਾਂ ਨਾਲ, ਗੰਡਾਸੀਆਂ ਨਾਲ ਵੱਢਿਆ ਇਹਨਾਂ ਨੂੰ। ਜਦ ਅਸੀਂ ਮੌਜੂਦਾ ਤੇ ਗਏ ਜੀ, ਉਹ ਪਹਿਲੇ ਬੰਦੇ ਇਹਨਾਂ ਨੂੰ ਲੱਗੇ ਪਏ ਸੀ। ਮੈਂ ਮੇਰੇ ਚਾਚੇ ਤਾ- ਤਾਇਆਂ ਨੂੰ, ਮਾਮ- ਮੇਰੀ ਮੰਮੀ ਮੰਮੀ ਨੂੰ, ਡੈਡੀ ਨੂੰ ਲੈ ਕੇ ਗਿਆ ਜੀ। ਫਿਰ ਸਾਨੂੰ ਵੀ ਅਸੀਂ ਹਟਾਉਣ ਲੱਗੇ, ਸਾਨੂੰ ਸਿੱਧੀ ਕਿਰਪਾਨਾਂ, ਸਿੱਧੀ ਗੰਡਾਸੀ ਨਾਲ ਵੱਢੇ ਜੀ। ਤੇ ਉਹਨਾਂ ਨੇ ਪੈਪ ਰਾਲਾ ਸੀ ਉਹਨਾਂ ਕੋਲ, ਕਾਫੀ ਬੰਦੇ, ਤੀਹ ਪੈਂਤੀ ਬੰਦੇ ਸੀ ਜੀ। ਅਸੀਂ ਇਹੀ ਚਾਹੁੰਦੇ ਜੀ ਵੀ ਸਾਡੀ ਪੂਰੀ ਮਦਦ ਕੀਤੀ ਜਾਵੇ।
ਕੌਣ ਬੰਦੇ ਨੇ ਉਹ ਜਿਨ੍ਹਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ?
ਉਹ ਹੈਗੇ ਜੀ ਬੰਟੀ ਤੋਂ, ਯਾਨੀ ਕਰਿਆਨਾ ਸਟੋਰ ਬੰਟੀ, ਕਰਿਆਨਾ ਸਟੋਰ ਵਿੱਕੀ ਜੀ, ਠੀਕ ਹੈ ਜੀ, ਤੇ ਨਾਲ ਬੰਟੀ ਦੁਕਾਨ ਹੈ ਜੀ। ਉਹਨਾਂ ਤੋਂ ਹਰੇ- ਹਥਿਆਰ ਬਰਾਮਦ ਹੋਏ ਜੀ। ਕਰਿਆਨਾ ਸਟੋਰ ਵਿੱਕੀ ਦੇ ਸਾਹਮਣੇ, ਉਹਦੇ ਕੈਮਰੇ ਤੇ ਸਾਹਮਣੇ ਲੜਾਈ ਸਾਡੀ ਹੋਈ ਹੈ ਜੀ। ਉਹ ਵੀਡੀਓ ਵੀ ਹੈਗੀ, ਵੀਡੀਓ ਤੁਹਾਨੂੰ ਦਿਖਾ ਵੀ ਦਿੰਦਾ ਜੀ। ਤੇ ਸਾਡੀ ਸਰ ਜੀ ਪੂਰੀ ਮਦਦ ਕਰੀ ਜਾਵੇ। ਅਸੀਂ ਪੁਲਿਸ ਰਾਹੀਂ ਵੀ ਗਏ ਸੀ, ਪੁਲਿਸ ਵੀ ਕੇਸ ਵੀ ਕਰਿਆ, ਸਾਰਾ ਕੁਝ ਲਿਖਾ ਕੇ ਮੈਂ, ਸਾਡੀ ਪੁਲਿਸ ਕੁਝ ਨਹੀਂ ਸੁਣ ਰਹੀ ਜੀ।
ਮਾਮਲਾ ਐਵੇਂ ਸੀ, ਤੀਹ ਪੈਂਤੀ ਬੰਦੇ ਸੀ ਜੀ, ਮੈਨੂੰ ਇਕੱਲੇ ਨੂੰ ਉਹਨਾਂ- ਉਹਨਾਂ ਨੇ ਘੇਰਿਆ ਜੀ ਤੇ ਇੱਕ ਜੋਨੀ ਦਾ ਸਾਲਾ ਸੀ ਜੀ, ਮੇਰੇ ਨਾਲ ਸੀ ਉਹ ਜੀ। ਉਹਨਾਂ ਕੋਲ ਗੰਡਾਸੀਆਂ ਕਿਰਪਾਨਾਂ ਸੀ ਜੀ। ਅਸੀਂ ਮੂਰੇ ਮੂਰੇ ਭੱਜੇ ਆ ਜੀ, ਮਾਛੋ ਰੋਡ ਨੂੰ ਭੱਜੇ ਆ ਅਸੀਂ ਜੀ।
ਅਸੀਂ ਉਹਨਾਂ ਤੋਂ ਭੱਜ ਕੇ ਅਸੀਂ ਇੱਥੇ ਆਏ ਹਾਂ ਜੀ ਆਪਣੀ ਕਰਿਆਨਾ ਸਟੋਰ ਵਿੱਕੀ ਦੀ ਦੁਕਾਨ ਤੇ ਜੀ। ਉਹਨਾਂ ਨੇ ਸਾਡੇ ਉੱਤੇ ਹਮਲਾ ਕਰਿਆ ਜੀ। ਉਹਨਾਂ ਕੋਲ ਕਿਰਪਾਨਾਂ, ਗੰਡਾਸੀਆਂ ਸੀਗੀਆਂ ਜੀ। ਉਦੋਂ ਮੇਰਾ ਭਰਾ ਜੋਨੀ ਆ ਰਿਹਾ ਸੀ ਜੀ, ਮੇਰੀ ਮੰਮੀ ਉਹ ਨਹੀਂ ਸਾਰੇ ਆ ਰਹੇ ਸੀ ਜੀ ਸਾਨੂੰ ਲੈਣ, ਵੀ ਲੜਾਈ ਹੋ ਗਈ, ਉਹ ਜੋ ਝਗੜਾ ਹੋ ਗਿਆ ਜੀ ਤੇ ਮੇਰੇ ਭਾਈ ਤੇ ਵੀ ਉਹਨਾਂ ਨੇ ਹਮਲਾ ਕਰਿਆ ਜੀ। ਗੰਡਾਸੀਆਂ, ਕਿਰਪਾਨਾਂ ਮੇਰੇ ਭਾਈ ਦੇ ਵੀ ਮਾਰੀਆਂ ਤੇ ਮੇਰੀ ਮੰਮੀ ਦੇ ਵੀ ਮਾਰੀਆਂ ਉਹਨਾਂ ਨੇ ਜੀ।
ਇਹ ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਦੋਵਾਂ ਤਰ੍ਹਾਂ ਦੇ ਚਾਲੀ ਦੇ ਕਰੀਬ ਵਿਅਕਤੀ ਜਿਹੜੇ ਨੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਲਿਆਂਦਾ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜ਼ਖਮੀਆਂ ਦੇ ਬਿਆਨਾਂ ਤੋਂ ਬਾਅਦ ਜਿਹੜੀ ਕਾਰਵਾਈ ਹੈ ਉਹ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਗਿਆਰਾਂ ਵਿਅਕਤੀਆਂ ਤੇ ਬਾਈ ਨੇਮ ਤੇ ਦਸ ਵਿਅਕਤੀ ਅਣਪਛਾਤੇ ਨੇ, ਜਿਨ੍ਹਾਂ ਤੇ ਪਰਚਾ ਦਰਜ ਹੋਇਆ ਤੇ ਦੂਜੀ ਧਿਰ ਦੇ ਮੱਖਣ ਸਿੰਘ ਦੇ ਬਿਆਨ ਤੇ ਬਾਰਾਂ ਵਿਅਕਤੀਆਂ ਤੇ ਬਾਈ ਨੇਮ ਤੇ ਪੰਜ ਤੋਂ ਛੇ ਅਣਪਛਾਤੇ ਵਿਅਕਤੀਆਂ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮਾਮਲਾ ਐ ਸੀਗਾ ਜੀ, ਮੇਰਾ ਇੱਕ ਸਾਲੇ ਭਣੋਈ ਹੈ ਜੀ, ਜੀਜਾ ਮੇਰਾ, ਉਹਨੂੰ ਇਕੱਲੇ ਨੂੰ ਘੇਰਿਆ ਹੋਇਆ ਸੀਗਾ। ਉਹਨੇ ਕਰਿਆ ਮੈਨੂੰ ਫੋਨ, ਤੀਹ ਪੈਂਤੀ ਬੰਦੇ ਦਾ ਹੋਇਆ ਸੀ ਉਹਨਾਂ ਦਾ ਗਰੁੱਪ ਜੀ, ਤੇ ਸਾਨੂੰ ਉਹਨੂੰ ਘੇਰਿਆ ਹੋਇਆ ਸੀ ਪਹਿਲਾਂ ਇਕੱਲੇ ਨੂੰ। ਉਹਨੇ ਮੈਨੂੰ ਫੋਨ ਕਰਿਆ, ਵਿੱਚ ਮੈਨੂੰ ਵੀ ਘੇਰ ਲਿਆ ਜੀ। ਤੇ ਸਾਡੇ ਨਾਲ ਪਹਿਲਾਂ ਵੱਢ ਟੁੱਕ ਪੂਰੀ ਕੀਤੀ ਹੋਈ ਹੈ ਜੀ, ਗੰਡਾਸੀਆਂ ਗੰਡਾਸੀਆਂ ਕਿਰਪਾਨਾਂ ਨਾਲ। ਉਹ ਹੈਗੇ ਜੀ ਬਿੱਲਾ ਜੀ ਤੇ ਮੱਖਣ ਹੈ ਜੀ ਤੇ ਮੰਗੇਸੀ ਹੈ ਜੀ। ਉਸ ਤੋਂ ਬਾਅਦ ਹੋਰ ਬਥੇਰੇ ਜੀ, ਹੁਣ ਅਸੀਂ ਨਾਂ ਨਹੀਂ ਲੈ ਸਕਦੇ ਇਹਨਾਂ ਦਾ, ਘੱਟੋ ਘੱਟ ਵੀ ਤੀਹ ਪੈਂਤੀ ਬੰਦੇ ਦਾ ਗਰੁੱਪ ਸੀਗਾ, ਠੀਕ ਹੈ ਜੀ। ਤੇ ਫਿਰ ਮੇਰਾ ਬੜਾ ਜੀਜਾ ਆਇਆ, ਉਹਦੇ ਨਾਲ ਵੀ ਵੱਢ ਟੁੱਕ ਕੀਤੀ ਹੈ। ਜਿਹੜੇ ਬੰਦਾ ਸਾਡੇ ਆਈ ਗਏ, ਉਹਨਾਂ ਨਾਲ ਵਾਰਦਾਤ ਕਰੀ ਉਹ।
ਲੜਾਈ ਜੀ ਉਹ ਮੁੰਡਿਆਂ ਵੱਲੋਂ ਜਿੰਦਾ ਤੋੜਿਆ ਗਿਆ ਸੀ ਉਹਦਾ ਧਰਮਸ਼ਾਲੇ ਦਾ, ਮੇਰੇ ਮੁੰਡਿਆਂ ਵੱਲੋਂ ਲਵਾਇਆ ਗਿਆ ਜੀ। ਫਿਰ ਮੁੰਡਾ ਮੇਰਾ ਅਹ ਬਾਜ਼ਾਰ ਨੂੰ ਗਿਆ, ਮਗਰੋਂ ਢਾਹ ਲਿਆ। ਤੀਹ ਪੈਂਤੀ ਚਾਲੀ ਬੰਦੇ ਸੀ ਜੀ। ਜਿਵੇਂ ਸਾਨੂੰ ਪਤਾ ਲੱਗਿਆ, ਅਸੀਂ ਗਏ, ਸਾਨੂੰ ਵੀ ਢਾਹ ਲਿਆ ਜੀ। ਸਾਨੂੰ ਮਾਰ ਕੁੱਟ ਬਹੁਤ ਕਰੀ, ਗੰਡਾਸੇ ਚਲਾਏ, ਉਹ ਕਿਰਪਾਨਾਂ ਚਲਾਈਆਂ, ਬਹੁਤ ਕੁਛ ਕੀਤਾ। ਬਹੁਤ ਮੇਰੇ ਮੁੰਡਿਆਂ ਦਾ ਹਾਲ ਬੁਰਾ ਹਾਲ ਕਰਤਾ ਸੀ। ਕਿਰਪਾਨਾਂ ਗੰਡਾਸੇ ਗੰਡਾਸਿਆਂ ਨਾਲ ਵੱਟਤਾ ਸੀ। ਆਹ ਦੇਖੋ ਜੀ, ਮੈਨੂੰ ਵੀ ਮਾਰਿਆ ਕੁੱਟਿਆ। ਅਸੀਂ ਜਿਵੇਂ ਜਿਵੇਂ ਜਾਂਦੇ ਗਏ, ਐਵੇਂ ਸਾਨੂੰ ਢਾਂਦੇ ਗਏ। ਕੱਲਿਆਂ ਨੂੰ ਚਾਲੀ ਬੰਦੇ ਸੀ, ਬਹੁਤ ਕੁਛ ਸਾਡਾ ਕਰਿਆ, ਮਾਰਿਆ ਕੁੱਟਿਆ।
ਇੱਕ ਧਰਮਸ਼ਾਲਾ ਦਾ ਜਿੰਦਾ ਤੋੜਨ ਕਾਰਨ ਜਿਹੜਾ ਤੁਹਾਡੇ ਵੱਲੋਂ ਲਗਵਾਇਆ ਗਿਆ।
ਧਰਮਸ਼ਾਲੇ ਦਾ ਹਾਂਜੀ, ਸਾਡੇ ਵੱਲੋਂ ਲਗਾਇਆ ਗਿਆ ਤੋ ਉਹਨਾਂ ਦੇ ਅਹ, ਤੋੜਿਆ ਗਿਆ, ਤਾਂ ਕਰਕੇ ਮੇਰੇ ਮੁੰਡਾ ਬਾਹਰ ਜਾਂਦਾ ਸੀ ਸ਼ਹਿਰ ਨੂੰ ਬਾਜ਼ਾਰ ਨੂੰ ਸਮਾਨ ਲੈਣ, ਉੱਥੇ ਉਹਨੂੰ ਕੱਲੇ ਨੂੰ ਘੇਰਿਆ। ਤੀਹ ਪੈਂਤੀ ਚਾਲੀ ਜਣਿਆਂ ਨੇ ਚਾਲੀ ਜਣਿਆਂ ਨੇ ਘੇਰਿਆ ਜੀ। ਮੇਰੇ ਬੱਚਿਆਂ ਨੂੰ ਸਾਰਿਆਂ ਨੂੰ ਮਾਰ ਮਾਰ ਕੇ ਲਾਸ਼ਾਂ ਪਾਤੀਆਂ।
ਗਲੀ ਬਣਨ ਦੇ ਸੰਬੰਧ ਦੇ ਵਿੱਚ ਲੜਾਈ ਹੋਈ ਸੀਗੀ ਤੇ ਅਸੀਂ ਜੋਨੀ ਪੁੱਤਰ ਛਲੀਆ ਵਾਸੀ ਵਾਰਡ ਨੰਬਰ ਇੱਕ ਅੰਬੇਡਕਰ ਕਲੋਨੀ ਦੇ ਬਿਆਨਾਂ ਤੇ ਗਿਆਰਾਂ ਬੰਦੇ ਬਾਈ ਨੇਮ ਤੇ ਦਸ ਬਾਰਾਂ ਬੰਦੇ ਜਿਹੜੇ ਨਾਮਲੂਮ ਵਿਅਕਤੀਆਂ ਤੇ ਪਰਚਾ ਦਰਜ ਕੀਤਾ ਹੈ। ਤੇ ਨੈਕਸਟ ਡੇ ਕ੍ਰਾਸ ਹੋਇਆ ਜੀ ਮੱਖਣ ਸਿੰਘ ਦੇ ਬਿਆਨਾਂ ਤੇ, ਉਹਦੇ 'ਚ ਬਾਰਾਂ ਬੰਦੇ ਬਾਈ ਨੇਮ ਤੇ ਪੰਜ ਛੇ ਬੰਦੇ ਅਹ, ਨਾਮਲੂਮ ਵਿਅਕਤੀਆਂ ਤੇ ਪਰਚਾ ਦਰਜ ਹੋਇਆ। ਦੋਨਾਂ ਦੇ ਸੱਟਾਂ ਸ਼ਾਰਪ ਨੇ, ਫਿਲਹਾਲ ਹਲੇ ਜੇਰੇ ਇਲਾਜ ਨੇ।
ਲੜਾਈ ਹੋਣ ਦੇ ਕੀ ਕਾਰਨ ਰਹੇ ਨੇ?
ਇਹ ਇਹਨਾਂ ਦੇ ਜਿਹੜੇ ਗਲੀ ਬਣਨ ਦੇ ਕਿਸੇ ਅਮ, ਗਲੀ ਬਣਨ ਦੇ ਝਗੜੇ ਦੇ ਸੰਬੰਧ ਵਿੱਚ ਲੜਾਈ ਹੋਈ ਹੈ ਜੀ ਆਪਸ ਵਿੱਚ।
ਵਿੱਚ ਔਰਤਾਂ ਵੀ ਸੀਗੀ, ਮਰਦ ਵੀ ਸੀਗੇ, ਉਹ ਬੰਦੇ ਤਲਵਾਰਾਂ ਵੀ ਲੈ ਕੇ ਲੈ ਰਹੇ ਨੇ।
ਜੀ ਜੀ ਜੀ
ਕਿਹੜੀ ਕਿਹੜੀ ਐਕਟ ਲੱਗੀ ਉਹਨਾਂ ਘਰ ਵਿੱਚ ਸੀ?
ਇਹਨਾਂ ਦੇ ਜੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ, ਇੱਕ ਸੌ ਅਠਾਰਾਂ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀਐਨਐਸ ਦੇ ਤਹਿਤ ਮੁਕੱਦਮਾ ਦਰਜ ਹੋਇਆ ਹੈ ਜੀ।
ਕੋਈ ਸੀਰੀਅਸ ਵੀ ਇਹਨਾਂ ਵਿੱਚ?
ਸੀਰੀਅਸ ਠੀਕ ਹੈ, ਫਿਲਹਾਲ ਠੀਕ।
ਤੇ ਕੋਈ ਗ੍ਰਿਫਤਾਰੀ ਹੋਈ ਹੈ?
ਗ੍ਰਿਫਤਾਰੀ ਹਾਲੇ ਪੈਂਡਿੰਗ।
ਪਰ ਕੁਝ ਵੱਲੋਂ ਇਹ ਵੀ ਕਿਹਾ ਗਿਆ ਵੀ ਉਹਨਾਂ ਦੇ ਇੱਕ ਲੇਡੀ ਕਹਿ ਰਹੀ ਹੈ ਸਾਡੀ ਚੈਨ ਤੇ ਪੈਸੇ ਵੀ ਖੋਹੇ ਗਏ ਨੇ।
ਨਹੀਂ, ਇਹ ਹਲੇ ਅਸੀਂ ਫੈਕਟ ਵੈਰੀਫਾਈ ਕਰਾਂਗੇ, ਉਸ ਤੋਂ ਬਾਅਦ ਹੀ ਤੁਹਾਨੂੰ ਦੱਸ ਪਾਵਾਂਗੇ।
ਦੋ ਧਿਰਾਂ ਦੇ ਦਰਜਨਾਂ ਲੋਕਾਂ ਦੇ ਵਿੱਚ ਆਪਸੀ ਖੂਨੀ ਝੜਪ ਦੀ ਇਹ ਖਬਰ ਸਾਹਮਣੇ ਆਈ ਹੈ। ਦਰਅਸਲ ਇਸ ਦਰਮਿਆਨ ਕਿਰਪਾਨਾਂ ਚੱਲੀਆਂ ਨੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਦੂਜੇ ਤੇ ਵਾਰ ਕੀਤੇ ਗਏ ਨੇ, ਜਿਸ ਦੀ ਕਿ ਵੀਡੀਓ socialmedia ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਸਮਰਾਲਾ ਤੋਂ ਇੱਕ ਖਬਰ ਹੈ ਜਿੱਥੇ ਅੰਬੇਦਕਰ ਕਲੋਨੀ ਦੇ ਵਿੱਚ ਦੋ ਤਰ੍ਹਾਂ ਦੇ ਵਿੱਚ ਗਲੀ ਬਣਾਉਣ ਨੂੰ ਲੈ ਕੇ ਖੂਨੀ ਝੜਪ ਹੋ ਗਈ ਹੈ ਤੇ ਇੱਕ ਦੂਜੇ ਤੇ ਤੇਜ਼ਧਾਰ ਹਥਿਆਰਾਂ ਤੇ ਗੰਡਾਸਿਆਂ ਦੇ ਨਾਲ ਵਾਰ ਕਰ ਦਿੱਤੇ ਗਏ ਨੇ, ਜਿਸ ਦੀ ਸੀਸੀਟੀਵੀ ਵੀਡੀਓ socialmedia ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਵੀਡੀਓ ਦੇ ਵਿੱਚ ਲਗਭਗ ਚਾਲੀ ਦੇ ਕਰੀਬ ਨੌਜਵਾਨ, ਬਜ਼ੁਰਗ, ਮਹਿਲਾਵਾਂ ਲੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਸਮਰਾਲਾ ਪੁਲਿਸ ਦੇ ਵੱਲੋਂ ਦੋਵਾਂ ਧਿਰਾਂ ਦੇ ਬਿਆਨਾਂ ਤੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ।
ਇਹਦਾ ਮਾਮਲਾ ਕੁਛ ਨਹੀਂ, ਮੇਰੇ ਸਾਲੇ ਉਹਨਾਂ ਨੇ, ਮੇਰੇ ਭਾਈ ਭੂਈ ਸੀ ਇੱਥੇ ਜੀ, ਵੀ ਇੱਕ ਜਣੇ ਘੁੰਮਣ ਫਿਰਨ ਗਏ ਸੀ, ਵੀ ਕੋਈ ਗੱਲਬਾਤ ਨਹੀਂ ਹੋਈ ਸੀ ਇਹਨਾਂ ਤੇ, ਵੀ ਇਹਨਾਂ ਤੇ ਐਕਸ਼ਨ ਪਾਇਆ ਵੀ ਉਹ ਪਹਿਲੇ ਇਹਦੀ ਕਿਹੜੇ ਸੀ ਜੀ, ਅੱਖ ਇਹਨਾਂ ਦੇ ਪਹਿਲੇ ਸੀ ਵੀ ਇਹਨਾਂ ਨੂੰ ਕੇਲੇ ਕਿਰਪਾਨਾਂ ਕਿਰਪੂਨਾਂ ਨਾਲ, ਗੜਾਸੀਆਂ ਨਾਲ ਵੱਢਿਆ ਇਹਨਾਂ ਨੂੰ। ਜਦ ਅਸੀਂ ਮੌਜੂਦਾ ਦੇ ਗਏ ਜੀ, ਉਹ ਪਹਿਲੇ ਬੰਦੇ ਇਹਨਾਂ ਨੂੰ ਲੱਗੇ ਪਏ ਸੀ। ਮੈਂ ਮੇਰੇ ਚਾਚੇ ਤਾ- ਤਾਇਆਂ ਨੂੰ, ਮਾਮ- ਮੇਰੀ ਮੰਮੀ ਮੰਮੀ ਨੂੰ, ਡੈਡੀ ਨੂੰ ਲੈ ਕੇ ਗਿਆ ਜੀ। ਫਿਰ ਸਾਨੂੰ ਵੀ ਅਸੀਂ ਹਟਾਉਣ ਲੱਗੇ, ਸਾਨੂੰ ਸਿੱਧੀ ਕਿਰਪਾਨਾਂ, ਸਿੱਧੀ ਗੰਡਾਸੀ ਨਾਲ ਵੱਢੇ ਜੀ। ਤੇ ਉਹਨਾਂ ਨੇ ਪੈਪ ਰਾੜਾ ਸੀ ਉਹਨਾਂ ਕੋਲ, ਕਾਫੀ ਬੰਦੇ, ਤੀਹ ਪੈਂਤੀ ਬੰਦੇ ਸੀ ਜੀ। ਅਸੀਂ ਇਹੀ ਚਾਹੁੰਦੇ ਜੀ ਵੀ ਸਾਡੀ ਪੂਰੀ ਮਦਦ ਕੀਤੀ ਜਾਵੇ।
ਕੌਣ ਬੰਦੇ ਨੇ ਉਹ ਜਿਨ੍ਹਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ?
ਉਹ ਹੈਗੇ ਜੀ ਬੰਟੀ ਤੋਂ, ਯਾਨੀ ਕਰਿਆਨਾ ਸਟੋਰ ਬੰਟੀ, ਕਰਿਆਨਾ ਸਟੋਰ ਵਿੱਕੀ ਜੀ, ਠੀਕ ਹੈ ਜੀ, ਤੇ ਨਾਲ ਬੰਟੀ ਦੁਕਾਨ ਹੈ ਜੀ, ਉਹਨਾਂ ਤੋਂ ਹਰੇ- ਹਥਿਆਰ ਬਰਾਮਦ ਹੋਏ ਜੀ। ਕਰਿਆਨਾ ਸਟੋਰ ਵਿੱਕੀ ਦੇ ਸਾਹਮਣੇ, ਉਹਦੇ ਕੈਮਰੇ ਤੇ ਸਾਹਮਣੇ ਲੜਾਈ ਸਾਡੀ ਹੋਈ ਹੈ ਜੀ। ਉਹ ਵੀਡੀਓ ਵੀ ਹੈਗੀ, ਵੀਡੀਓ ਤੁਹਾਨੂੰ ਦਿਖਾ ਵੀ ਦਿੰਦਾ ਜੀ। ਤੇ ਸਾਡੀ ਸਰ ਜੀ ਪੂਰੀ ਮਦਦ ਕਰੀ ਜਾਵੇ। ਅਸੀਂ ਪੁਲਿਸ ਰਾਹੀਂ ਵੀ ਗਏ ਸੀ, ਪੁਲਿਸ ਵੀ ਕੇਸ ਵੀ ਕਰਿਆ, ਸਾਰਾ ਕੁਝ ਲਿਖਾ ਕੇ ਮੈਂ, ਸਾਡੀ ਪੁਲਿਸ ਕੁਝ ਨਹੀਂ ਸੁਣ ਰਹੀ ਜੀ।
ਮਾਮਲਾ ਐਵੇਂ ਸੀ, ਤੀਹ ਪੈਂਤੀ ਬੰਦੇ ਸੀ ਜੀ, ਮੈਨੂੰ ਇਕੱਲੇ ਨੂੰ ਉਹਨਾਂ- ਉਹਨਾਂ ਨੇ ਘੇਰਿਆ ਜੀ ਤੇ ਇੱਕ ਜੋਨੀ ਦਾ ਸਾਲਾ ਸੀ ਜੀ, ਮੇਰੇ ਨਾਲ ਸੀ ਉਹ ਜੀ। ਉਹਨਾਂ ਕੋਲ ਗੰਡਾਸੀਆਂ, ਕਿਰਪਾਨਾਂ ਸੀ ਜੀ। ਅਸੀਂ ਮੂਰੇ ਮੂਰੇ ਭੱਜੇ ਆ ਜੀ, ਮਾਛੋ ਰੋਡ ਨੂੰ ਭੱਜੇ ਆ ਅਸੀਂ ਜੀ। ਅਸੀਂ ਉਹਨਾਂ ਤੋਂ ਭੱਜ ਕੇ ਅਸੀਂ ਇੱਥੇ ਆਏ ਆ ਜੀ ਆਪਣੀ ਕਰਿਆਨਾ ਸਟੋਰ ਵਿੱਕੀ ਦੀ ਦੁਕਾਨ ਤੇ ਜੀ। ਉਹਨਾਂ ਨੇ ਸਾਡੇ ਉੱਤੇ ਹਮਲਾ ਕਰਿਆ ਜੀ। ਉਹਨਾਂ ਕੋਲ ਕਿਰਪਾਨਾਂ, ਗੰਡਾਸੀਆਂ ਸੀ ਜੀ। ਉਦੋਂ ਮੇਰਾ ਭਰਾ ਜੋਨੀ ਆ ਰਿਹਾ ਸੀ ਜੀ, ਮੇਰੀ ਮੰਮੀ ਉਹ ਨਹੀਂ ਸਾਰੇ ਆ ਰਹੇ ਸੀ ਜੀ। ਸਾਨੂੰ ਲੈਣ ਵੀ ਲੜਾਈ ਹੋ ਗਈ, ਉਹ ਜੋ ਝਗੜਾ ਹੋ ਗਿਆ ਜੀ ਤੇ ਮੇਰੇ ਭਾਈ ਤੇ ਵੀ ਉਹਨਾਂ ਨੇ ਹਮਲਾ ਕਰਿਆ ਜੀ। ਗੰਡਾਸੀਆਂ, ਕਿਰਪਾਨਾਂ ਮੇਰੇ ਭਾਈ ਦੇ ਵੀ ਮਾਰੀਆਂ ਤੇ ਮੇਰੀ ਮੰਮੀ ਦੇ ਵੀ ਮਾਰੀਆਂ ਉਹਨਾਂ ਨੇ ਜੀ।
ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਦੋਵਾਂ ਤਰ੍ਹਾਂ ਦੇ ਚਾਲੀ ਦੇ ਕਰੀਬ ਵਿਅਕਤੀ ਜਿਹੜੇ ਨੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਲਿਆਂਦਾ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜ਼ਖਮੀਆਂ ਦੇ ਬਿਆਨਾਂ ਤੋਂ ਬਾਅਦ ਜਿਹੜੀ ਕਾਰਵਾਈ ਹੈ ਉਹ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਗਿਆਰਾਂ ਵਿਅਕਤੀਆਂ ਤੇ ਬਾਈ ਨੇਮ ਤੇ ਦਸ ਵਿਅਕਤੀ ਅਣਪਛਾਤੇ ਨੇ, ਜਿਨ੍ਹਾਂ ਤੇ ਪਰਚਾ ਦਰਜ ਹੋਇਆ ਤੇ ਦੂਜੀ ਧਿਰ ਦੇ ਮੱਖਣ ਸਿੰਘ ਦੇ ਬਿਆਨ ਤੇ ਬਾਰਾਂ ਵਿਅਕਤੀਆਂ ਤੇ ਬਾਈ ਨੇਮ ਤੇ ਪੰਜ ਤੋਂ ਛੇ ਅਣਪਛਾਤੇ ਵਿਅਕਤੀਆਂ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮਾਮਲਾ ਐ ਸੀਗਾ ਜੀ, ਮੇਰਾ ਇੱਕ ਸਾਲੇ ਭਣੋਈ ਹੈ ਜੀ, ਜੀਜਾ ਮੇਰਾ, ਉਹਨੂੰ ਇਕੱਲੇ ਨੂੰ ਘੇਰਿਆ ਹੋਇਆ ਸੀਗਾ। ਉਹਨੇ ਕਰਿਆ ਮੈਨੂੰ ਫੋਨ, ਤੀਹ ਪੈਂਤੀ ਬੰਦੇ ਦਾ ਹੋਏ ਸੀ ਉਹਨਾਂ ਦਾ ਗਰੁੱਪ ਜੀ, ਤੇ ਸਾਨੂੰ ਉਹਨੂੰ ਘੇਰਿਆ ਹੋਇਆ ਸੀ ਪਹਿਲਾਂ ਇਕੱਲੇ ਨੂੰ। ਉਹਨੇ ਮੈਨੂੰ ਫੋਨ ਕਰਿਆ, ਵਿੱਚ ਮੈਨੂੰ ਵੀ ਘੇਰ ਲਿਆ ਜੀ। ਤੇ ਸਾਡੇ ਨਾਲ ਪਹਿਲਾਂ ਵੱਢ ਟੁੱਕ ਪੂਰੀ ਕੀਤੀ ਹੋਈ ਹੈ ਜੀ, ਗੰਡਾਸੀਆਂ ਗੰਡਾਸੀਆਂ ਕਿਰਪਾਨਾਂ ਨਾਲ। ਉਹ ਹੈਗੇ ਜੀ ਬਿੱਲਾ ਜੀ ਤੇ ਮੱਖਣ ਹੈ ਜੀ ਤੇ ਮੰਗੇਸੀ ਹੈ ਜੀ। ਉਸ ਤੋਂ ਬਾਅਦ ਹੋਰ ਬਥੇਰੇ ਜੀ, ਹੁਣ ਅਸੀਂ ਨਾਂ ਨਹੀਂ ਲੈ ਸਕਦੇ ਇਹਨਾਂ ਦਾ, ਘੱਟੋ ਘੱਟ ਵੀ ਤੀਹ ਪੈਂਤੀ ਬੰਦੇ ਦਾ ਗਰੁੱਪ ਸੀਗਾ, ਠੀਕ ਹੈ ਜੀ। ਤੇ ਫਿਰ ਮੇਰਾ ਬੜਾ ਜੀਜਾ ਆਇਆ, ਉਹਦੇ ਨਾਲ ਵੀ ਵੱਢ ਟੁੱਕ ਕੀਤੀ ਹੈ। ਜਿਹੜੇ ਬੰਦਾ ਸਾਡੇ ਆਈ ਗਏ, ਉਹਨਾਂ ਨਾਲ ਵਾਰਦਾਤ ਕਰੀ ਉਹ।
ਲੜਾਈ ਜੀ ਉਹ ਮੁੰਡਿਆਂ ਵੱਲੋਂ ਕੁ- ਜਿੰਦਾ ਤੋੜਿਆ ਗਿਆ ਸੀ ਉਹਦਾ ਧਰਮਸ਼ਾਲੇ ਦਾ, ਮੇਰੇ ਮੁੰਡਿਆਂ ਵੱਲੋਂ ਲਵਾਇਆ ਗਿਆ ਜੀ। ਫਿਰ ਮੁੰਡਾ ਮੇਰਾ ਅਹ ਬਾਜ਼ਾਰ ਨੂੰ ਗਿਆ, ਮਗਰੋਂ ਢਾਹ ਲਿਆ। ਤੀਹ ਪੈਂਤੀ ਚਾਲੀ ਬੰਦੇ ਸੀ ਜੀ। ਜਿਵੇਂ ਸਾਨੂੰ ਪਤਾ ਲੱਗਿਆ, ਅਸੀਂ ਵੀ ਸਾਨੂੰ ਵੀ ਢਾਹ ਲਿਆ ਜੀ। ਸਾਨੂੰ ਮਾਰ ਕੁੱਟ ਬਹੁਤ ਕਰੀ, ਗੰਡਾਸੇ ਚਲਾਏ, ਉਹ ਕਿਰਪਾਨਾਂ ਚਲਾਈਆਂ, ਬਹੁਤ ਕੁਛ ਕੀਤਾ। ਬਹੁਤ ਮੇਰੇ ਮੁੰਡਿਆਂ ਦਾ ਹਾਲ ਬੁਰਾ ਹਾਲ ਕਰਤਾ ਸੀ। ਕਿਰਪਾਨਾਂ ਗੰਡਾਸੇ ਗੰਡਾਸਿਆਂ ਨਾਲ ਵੱਟਤਾ ਸੀ। ਆ ਦੇਖੋ ਜੀ, ਮੈਨੂੰ ਵੀ ਮਾਰਿਆ ਕੁੱਟਿਆ। ਅਸੀਂ ਜਿਵੇਂ ਜਿਵੇਂ ਜਾਂਦੇ ਗਏ, ਐਵੇਂ ਐਵੇਂ ਸਾਨੂੰ ਢਾਂਦੇ ਗਏ। ਕੱਲਿਆਂ ਨੂੰ ਚਾਲੀ ਬੰਦੇ ਸੀ, ਬਹੁਤ ਕੁਛ ਸਾਡਾ ਕਰਿਆ, ਮਾਰਿਆ ਕੁੱਟਿਆ।
ਇੱਕ ਧਰਮਸ਼ਾਲਾ ਦਾ ਜਿੰਦਾ ਤੋੜਨ ਕਾਰਨ ਜਾਂ ਤੁਹਾਡੇ ਵੱਲੋਂ ਲਗਵਾਇਆ ਗਿਆ?
ਧਰਮਸ਼ਾਲੇ ਦਾ ਹਾਂਜੀ, ਸਾਡੇ ਵੱਲੋਂ ਲਗਾਇਆ ਗਿਆ ਤੋ ਉਹਨਾਂ ਦੇ ਅਹ, ਤੋੜਿਆ ਗਿਆ, ਤਾਂ ਕਰਕੇ ਮੇਰੇ ਮੁੰਡਾ ਬਾਹਰ ਜਾਂਦਾ ਸੀ ਸ਼ਹਿਰ ਨੂੰ ਬਾਜ਼ਾਰ ਨੂੰ ਸਮਾਨ ਲੈਣ, ਉੱਥੇ ਉਹਨੂੰ ਕੱਲੇ ਨੂੰ ਘੇਰਿਆ। ਤੀਹ ਪੈਂਤੀ ਚਾਲੀ ਜਣਿਆਂ ਨੇ ਚਾਲੀ ਜਣਿਆਂ ਨੇ ਘੇਰਿਆ ਜੀ। ਮੇਰੇ ਬੱਚਿਆਂ ਨੂੰ ਸਾਰਿਆਂ ਨੂੰ ਮਾਰ ਮਾਰ ਕੇ ਲਾਸ਼ਾਂ ਪਾਤੀਆਂ।
ਗਲੀ ਬਣਨ ਦੇ ਸੰਬੰਧ ਦੇ ਵਿੱਚ ਲੜਾਈ ਹੋਈ ਸੀਗੀ।
ਤੇ ਅਸੀਂ ਜੋਨੀ ਪੁੱਤਰ ਛਲੀਆ ਵਾਸੀ ਵਾਰਡ ਨੰਬਰ ਇੱਕ ਅੰਬੇਡਕਰ ਕਲੋਨੀ ਦੇ ਬਿਆਨਾਂ ਤੇ ਗਿਆਰਾਂ ਬੰਦੇ ਬਾਈ ਨੇਮ ਤੇ ਦਸ ਬਾਰਾਂ ਬੰਦੇ ਜਿਹੜੇ ਨਾਮਲੂਮ ਵਿਅਕਤੀਆਂ ਤੇ ਪਰਚਾ ਦਰਜ ਕੀਤਾ ਹੈ। ਤੇ ਨੈਕਸਟ ਡੇ ਕ੍ਰਾਸ ਹੋਇਆ ਜੀ ਮੱਖਣ ਸਿੰਘ ਦੇ ਬਿਆਨਾਂ ਤੇ, ਉਹਦੇ 'ਚ ਬਾਰਾਂ ਬੰਦੇ ਬਾਈ ਨੇਮ ਤੇ ਪੰਜ ਛੇ ਬੰਦੇ ਅਹ, ਨਾਮਲੂਮ ਵਿਅਕਤੀਆਂ ਤੇ ਪਰਚਾ ਦਰਜ ਹੋਇਆ। ਦੋਨਾਂ ਦੇ ਸੱਟਾਂ ਸ਼ਾਰਪ ਨੇ, ਫਿਲਹਾਲ ਹਲੇ ਜੇਰੇ ਇਲਾਜ ਨੇ।
ਲੜਾਈ ਹੋਣ ਦੇ ਕੀ ਕਾਰਨ ਰਹੇ ਨੇ?
ਇਹ ਇਹਨਾਂ ਦੇ ਜਿਹੜੇ ਗਲੀ ਬਣਨ ਦੇ ਕਿਸੇ ਅਮ, ਗਲੀ ਬਣਨ ਦੇ ਝਗੜੇ ਤੇ ਸੰਬੰਧ ਵਿੱਚ ਲੜਾਈ ਹੋਈ ਹੈ ਜੀ ਆਪਸ ਵਿੱਚ।
ਵਿੱਚ ਔਰਤਾਂ ਵੀ ਸੀਗੀ, ਮਰਦ ਵੀ ਸੀਗੇ ਉਹ ਬੰਦੇ, ਤਲਵਾਰਾਂ ਵੀ ਵਿੱਚ ਲੈ ਕੇ ਲੈ ਰਹੇ ਨੇ।
ਜੀ ਜੀ ਜੀ।
ਕਿਹੜੀ ਕਿਹੜੀ ਐਕਟ ਲੱਗੀ ਉਹਨਾਂ ਘਰ ਵਿੱਚ ਸੀ?
ਇਹਨਾਂ ਦੇ ਜੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ, ਇੱਕ ਸੌ ਅਠਾਰਾਂ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀਐਨਐਸ ਦੇ ਤਹਿਤ ਮੁਕੱਦਮਾ ਦਰਜ ਹੋਇਆ ਹੈ ਜੀ।
ਕੋਈ ਸੀਰੀਅਸ ਵੀ ਇਹਨਾਂ ਵਿੱਚ?
ਸੀਰੀਅਸ ਠੀਕ ਹੈ ਫਿਲਹਾਲ ਠੀਕ।
ਤੇ ਕੋਈ ਗ੍ਰਿਫਤਾਰੀ ਹੋਈ ਹੈ?
ਗ੍ਰਿਫਤਾਰੀ ਹਾਲੇ ਪੈਂਡਿੰਗ।
ਪਰ ਕੁਛ ਵੱਲੋਂ ਇਹ ਵੀ ਕਿਹਾ ਗਿਆ ਵੀ ਉਹਨਾਂ ਦੇ ਇੱਕ ਲੇਡੀ ਕਹਿ ਰਹੀ ਹੈ ਸਾਡੀ ਚੈਨ ਤੇ ਪੈਸੇ ਵੀ ਖੋਹੇ ਗਏ ਨੇ। ਬਿਲਕੁਲ।
ਨਹੀਂ, ਇਹ ਹਲੇ ਅਸੀਂ ਫੈਕਟ।